ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਡਾ ਸਾਡੇ Punjabi Jeevan ਚੈਨਲ ਤੇ ਸਵਾਗਤ ਹੈ। ਜੇ ਤੁਹਾਨੂੰ ਸਾਡਾ ਚੈਨਲ ਵਧੀਆ ਲੱਗਾ ਤਾਂ ਲਾਈਕ, ਸ਼ੇਅਰ, ਕਮੈਂਟ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। ਇਸ ਚੈਨਲ ਰਾਹੀਂ ਅਸੀਂ ਤੁਹਾਨੂੰ ਹਰ ਰੋਜ਼ ਨਵੀਆਂ-ਨਵੀਆਂ ਸਾਖੀਆਂ ਸੁਣਾਉਂਦੇ ਹਾਂ। ਅੱਜ ਅਸੀਂ ਤੁਹਾਨੂੰ ਅਜਿਹੀ ਅਸਲ ਸਾਖੀ ਸੁਣਾਉਣ ਜਾ ਰਹੇ ਹਾਂ ਜੋ ਸਿਰਫ ਸਿੱਖ ਇਤਿਹਾਸ ਨਾਲ ਨਹੀਂ, ਸਾਡੀ ਆਤਮਿਕਤਾ ਨਾਲ ਵੀ ਜੁੜੀ ਹੋਈ ਹੈ। ਇਹ ਸਾਖੀ ਹੈ ਅਸਤੀਆਂ ਪਾਉਣ ਸਮੇਂ ਕੀਰਤਪੁਰ ਸਾਹਿਬ ਵਿਖੇ ਵਾਪਰੀ ਅਨੋਖੀ ਘਟਨਾ। ਕੁਝ ਸਾਲ ਪਹਿਲਾਂ ਦੀ ਗੱਲ ਹੈ, ਪੰਜਾਬ ਦੇ ਇੱਕ ਪਿੰਡ ਤੋਂ ਇੱਕ ਪਰਿਵਾਰ ਆਪਣੇ ਪਿਆਰੇ ਦੀ ਅੰਤਮ ਅਰਦਾਸ ਕਰਕੇ ਉਸ ਦੀਆਂ ਅਸਤੀਆਂ ਪਵਿੱਤਰ ਸਰੂਪ ਵਿੱਚ ਕੀਰਤਪੁਰ ਸਾਹਿਬ ਲੈ ਗਿਆ। ਉਸ ਦੇ ਮਨ ਵਿੱਚ ਨਿਮਰਤਾ ਸੀ, ਦੁੱਖ ਸੀ, ਪਰ ਨਾਲ-ਨਾਲ ਆਸ ਵੀ ਸੀ ਕਿ ਅੰਤਮ ਕਰਮ ਇਨਸਾਨ ਦੀ ਆਤਮਾ ਨੂੰ ਵਾਹਿਗੁਰੂ ਨਾਲ ਜੋੜਦਾ ਹੈ। ਪਰ ਜਿਸ ਦਿਨ ਅਸਤੀਆਂ ਪਾਉਣ ਜਾਣਾ ਸੀ, ਮੌਸਮ ਨੇ ਆਪਣਾ ਰੰਗ ਵਿਖਾਉਣਾ ਸ਼ੁਰੂ ਕਰ ਦਿੱਤਾ। ਹਵਾ ਤੇਜ਼ ਹੋ ਗਈ, ਕਾਲੇ ਬੱਦਲ ਛਾ ਗਏ। ਕੁਝ ਘੰਟਿਆਂ ਵਿੱਚ ਜ਼ੋਰਦਾਰ ਮੀਂਹ ਅਤੇ ਬਿਜਲੀ ਚਮਕਣ ਲੱਗ ਪਈ। ਲੋਕਾਂ ਨੇ ਕਿਹਾ, ਅੱਜ ਅਸਤੀਆਂ ਪਾਉਣ ਨਾ ਜਾਓ ਕਿਉਂਕਿ ਮੌਸਮ ਬਹੁਤ ਖਰਾਬ ਹੈ। ਪਰ ਪਰਿਵਾਰ ਨੇ ਆਖਿਆ, ਅਸੀਂ ਅੱਜ ਦਿਲੋਂ ਜਾਣ ਲਈ ਤਿਆਰ ਹਾਂ। ਸੋ ਉਹ ਮੌਸਮ ਖਰਾਬ ਹੋਣ ਦੇ ਬਾਵਜੂਦ ਘਰੋਂ ਚੱਲ ਪਏ ਅਤੇ ਗੁਰਦੁਆਰਾ ਸਾਹਿਬ ਪਹੁੰਚ ਗਏ। ਉਹਨਾਂ ਨੇ ਉਸ ਪਵਿੱਤਰ ਆਤਮਾ ਲਈ ਅਰਦਾਸ ਕੀਤੀ ਅਤੇ ਕਿਹਾ, ਜੋ ਵੀ ਹੋਵੇ, ਅਸੀਂ ਅੱਜ ਹੀ ਅਸਤੀਆਂ ਪਾਵਾਂਗੇ। ਜਦੋਂ ਉਹ ਕੀਰਤਪੁਰ ਸਾਹਿਬ ਦੇ ਸਰੋਵਰ ਕੋਲ ਪਹੁੰਚੇ ਤਾਂ ਅਸਮਾਨ ਕਾਲਾ ਹੋ ਗਿਆ। ਪਰਿਵਾਰ ਦੇ ਵੱਡੇ ਜੀਅ ਨੇ ਪਾਣੀ ਵਿੱਚ ਅਸਤੀਆਂ ਪਾਉਣ ਤੋਂ ਪਹਿਲਾਂ ਅਰਦਾਸ ਕੀਤੀ, ਹੇ ਸਾਹਿਬ, ਜੇ ਸਾਡੀ ਭਾਵਨਾ ਸੱਚੀ ਹੈ, ਜੇ ਇਹ ਕਰਮ ਸੱਚੇ ਮਨ ਤੋਂ ਹੋ ਰਿਹਾ ਹੈ, ਤਾਂ ਅਸੀਂ ਤੁਹਾਡਾ ਇੱਕ ਝਲਕ ਵੇਖੀਏ।
ਜਿਵੇਂ ਹੀ ਅਸਤੀਆਂ ਪਾਣੀ ਵਿੱਚ ਗਈਆਂ, ਉਹਨਾਂ ਦੇ ਕੋਲ ਖੜ੍ਹੇ ਹਰ ਵਿਅਕਤੀ ਨੇ ਜੋ ਦੇਖਿਆ, ਉਹ ਉਹਨਾਂ ਦੀ ਜ਼ਿੰਦਗੀ ਦਾ ਸਭ ਤੋਂ ਅਨੋਖਾ ਨਜ਼ਾਰਾ ਸੀ। ਮੀਂਹ ਰੁਕ ਗਿਆ, ਹਵਾ ਥੰਮ ਗਈ। ਸੂਰਜ ਦੀ ਇੱਕ ਚਮਕਦਾਰ ਕਿਰਨ ਸਰੋਵਰ ਦੀਆਂ ਲਹਿਰਾਂ ਉੱਪਰ ਆ ਗਈ। ਪਾਣੀ ਠੰਡਾ, ਸੁੰਦਰ ਤੇ ਨਿਰਮਲ ਹੋ ਗਿਆ। ਪਰ ਅਸਲ ਅਚੰਭਾ ਤਾਂ ਤਦ ਹੋਇਆ ਜਦੋਂ ਪਾਣੀ ਵਿੱਚੋਂ ਖਿੜਦੇ ਕਮਲ ਦੀਆਂ ਪੱਤੀਆਂ ਉੱਤੇ ਇੱਕ ਓਂਕਾਰ ਲਿਖਿਆ ਹੋਇਆ ਮਿਲਿਆ। ਉਹਨਾਂ ਵਿੱਚੋਂ ਕਿਸੇ ਨੇ ਵੀ ਕਦੇ ਅਜਿਹਾ ਕੁਝ ਨਹੀਂ ਸੀ ਵੇਖਿਆ। ਇਹ ਕੋਈ ਝੂਠੀ ਕਹਾਣੀ ਨਹੀਂ, ਇਹ ਇੱਕ ਅਨੁਭਵ ਸੀ, ਇੱਕ ਜਿਉਂਦਾ ਇਸ਼ਾਰਾ ਸੀ ਵਾਹਿਗੁਰੂ ਵੱਲੋਂ, ਮੈਂ ਤੁਹਾਡੇ ਨਾਲ ਹਾਂ। ਜਿਵੇਂ-ਜਿਵੇਂ ਇਹ ਵਾਰਤਾ ਪਸਰੀ, ਕੀਰਤਪੁਰ ਸਾਹਿਬ ਦੇ ਸੇਵਾਦਾਰਾਂ ਨੇ ਆਖਿਆ, ਸੱਚੀ ਪ੍ਰੇਮ ਭਾਵਨਾ ਵਾਲੇ ਜੀਵ ਲਈ ਅਕਾਲ ਪੁਰਖ ਹਮੇਸ਼ਾ ਕੋਈ ਨਾ ਕੋਈ ਨਿਸ਼ਾਨੀ ਦਿੰਦਾ ਹੈ। ਇਹ ਘਟਨਾ ਉੱਥੇ ਮੌਜੂਦ ਹਰ ਵਿਅਕਤੀ ਲਈ ਜੀਵਨ ਬਦਲ ਦੇਣ ਵਾਲਾ ਤਜਰਬਾ ਸੀ। ਉਹ ਜੋ ਆਖਦੇ ਸੀ ਕਿ ਇਹ ਸਿਰਫ ਰਵਾਇਤਾਂ ਹਨ, ਉਹ ਸਾਰੇ ਲੋਕ ਚੁੱਪ ਹੋ ਗਏ। ਇਹ ਸਿਰਫ ਅਸਤੀਆਂ ਪਾਉਣ ਦਾ ਅੰਤਮ ਕਰਮ ਨਹੀਂ, ਇਹ ਇੱਕ ਆਤਮਿਕ ਜਾਗਰੂਕਤਾ ਸੀ। ਸਾਖੀ ਦੇ ਅੰਤ ਵਿੱਚ ਪਰਿਵਾਰ ਦੇ ਵੱਡੇ ਮੈਂਬਰ ਨੇ ਕਿਹਾ, ਮੈਂ ਕਦੇ ਵੀ ਇਹ ਨਹੀਂ ਸੋਚਿਆ ਸੀ ਕਿ ਅਸੀਂ ਆਪਣੀ ਪਿਆਰੀ ਦੀ ਵਿਦਾਈ ਵਿੱਚ ਵਾਹਿਗੁਰੂ ਦੇ ਅਸਲੀ ਦਰਸ਼ਨ ਪ੍ਰਾਪਤ ਕਰਾਂਗੇ। ਇਹ ਸਾਖੀ ਸਾਨੂੰ ਸਿਖਾਉਂਦੀ ਹੈ ਕਿ ਸੱਚੀ ਭਾਵਨਾ, ਨਿਮਰਤਾ ਤੇ ਸਹਿਣਸ਼ੀਲਤਾ ਨਾਲ ਕੀਤੇ ਹਰ ਕੰਮ ਵਿੱਚ ਵਾਹਿਗੁਰੂ ਦੀ ਰਜ਼ਾ ਸ਼ਾਮਲ ਹੋ ਜਾਂਦੀ ਹੈ। ਜੇ ਤੁਹਾਨੂੰ ਸਾਡੀ ਸਾਖੀ ਚੰਗੀ ਲੱਗੀ ਹੋਵੇ ਤਾਂ ਇਸ ਨੂੰ ਆਪਣੇ ਦੋਸਤ, ਮਿੱਤਰ, ਸਕੇ ਸੰਬੰਧੀਆਂ ਨਾਲ ਜ਼ਰੂਰ ਸ਼ੇਅਰ ਕਰਨਾ ਅਤੇ ਚੈਨਲ ਨੂੰ ਲਾਈਕ, ਸ਼ੇਅਰ, ਕਮੈਂਟ ਤੇ ਸਬਸਕ੍ਰਾਈਬ ਜ਼ਰੂਰ ਕਰਨਾ। ਸਾਨੂੰ ਤੁਹਾਡੇ ਸਹਿਯੋਗ ਦੀ ਬਹੁਤ ਜ਼ਰੂਰਤ ਹੈ। ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੇ ਸਾਡੇ ਕੋਲੋਂ ਕੋਈ ਗਲਤੀ ਹੋ ਗਈ ਹੋਵੇ ਤਾਂ ਅਣਜਾਣ ਸਮਝ ਕੇ ਮਾਫ ਕਰਨਾ।